ਹਾਂਜੀ ਜੈ ਵਾਲਮੀਕੀ ਜੀ ਜੈ ਵਾਲਮੀਕੀ ਸੋ ਇਹ ਆਪਣੇ ਨਾਲ ਨੇ ਬਾਬਾ ਸੁੱਚਾ ਸਿੰਘ ਜੀ ਜੋ ਜਲੰਧਰ ਸੂਰਾ ਕਲੋਨੀ ਮਕਸੂਦਾਂ ਤੋਂ ਨੇ ਸੋ ਇਹ ਵੀ ਇੱਕ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ ਸੋ ਆਪਣੇ ਆਪਾਂ ਨੂੰ ਮਿਲੇ ਉਹ ਔਰ ਰੱਬੀ ਰੂ ਨੇ ਔਰ ਮੈਨੂੰ ਘਰੇ ਲੈ ਕੇ ਗਏ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਜਕਾਰੇ ਲਾਉਂਦੇ ਸੀ ਸੋ ਮੈਂ ਇਹਨਾਂ ਦੇ ਘਰੇ ਗਿਆ ਇਹਨਾਂ ਨੇ ਮੈਨੂੰ ਦਿਖਾਇਆ ਕਹਿੰਦੇ ਕਿ ਭਗਵਾਨ ਵਾਲਮੀਕੀ ਮਹਾਰਾਜ ਸਾਡੇ ਘਰੇ ਨੇ ਸੋ ਹੁਣ ਵੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਲੋਕ ਭਗਵਾਨ ਵਾਲਮੀਕੀ ਮਹਾਰਾਜ ਤੋਂ ਬੇਮੁਖ ਹੋਏ ਆ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਮੈਸੇਜ ਹਾਂ ਹਾਂ ਆਹ ਥੱਤੀ ਗੱਲ ਤੂੰ ਕੀਤੀ ਆ ਹਾਂ ਕੀ ਕਹਿਣਾ ਚਾਹੁੰਦੇ ਕਿ ਅੱਜ ਦੇ ਸਮੇਂ ਜਿਹੜੇ ਲੋਕ ਆਪਣੇ ਧਰਮ ਤੋਂ ਬੇਮਖ ਹੋ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਵਾਲਮੀਕੀ ਬਣੋ ਭਗਵਾਨ ਵਾਲਮੀਕੀ ਦੇ ਬੰਦੇ ਬਣੋ ਜੀ ਬਸ ਮੈਂ ਆ ਹੀ ਕਹੂੰਗਾ ਜੀ ਜੀ ਤੇ ਜਿਹੜੇ ਲੋਕ ਭਗਵਾਨ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਤੁਸੀਂ ਤੁਸੀਂ ਮੈਨੂੰ ਉਸ ਦੱਸਦੇ ਸੀਗੇ ਕਿ ਭਗਵਾਨ ਵਾਲਮੀਕੀ ਬਹੁਤ ਬੜੀ ਅਮਪਾਰ ਸ਼ਕਤੀ ਆ ਹਨਾ ਵੀ ਉਹਨਾਂ ਵਰਗਾ ਕੋਈ ਨਹੀਂ ਹੋਇਆ ਕੋਈ ਨਹੀਂ ਹੋ ਵੀ ਮੜਿਆ ਦੱਸੋ ਸੰਗਤ ਨੂੰ ਦੱਸੋ ਮੜਿਆ ਵੀ ਭਗਵਾਨ ਵਾਲਮੀਕੀ ਮਹਾਰਾਜ ਇੱਕ ਬੜੀ ਜੀ ਇੱਕ ਹੁਣ ਪੈਸੇ ਲੈ ਲੈਂਦੇ ਸਹਾਈ ਬਣ ਜਾਂਦੀ ਆ ਤੇ ਸਹਾਇਆਂ ਨੂੰ ਪੈਸੇ ਨਹੀਂ ਮਿਲਦੇ ਜੀ ਇੱਕ ਮੰਨ ਲਓ ਜੇ ਗੱਲ ਦੇਖ ਕਹੋ ਜੀ ਕਿ ਸਾਜਿਆ ਨੂੰ ਪੈਸੇ ਨਹੀਂ ਮਿਲਦੇ ਜੀ ਇਹ ਪਹਿਲਾਂ ਸੀ ਉਹ ਐਰਕ ਸੀ ਜੀ ਐਰਕ ਸੀ ਕੈਲੋ ਨੂੰ ਵਿਆਹ ਆਪਣਾ ਕਹਿੰਦਾ ਤੂੰ ਪਰਤੀ ਹੋ ਜਾ ਜੀ ਉਹ ਪਰਤੀ ਨਹੀਂ ਹੋਇਆ ਜੀ ਉਹ ਪਰਤੀ ਨਹੀਂ ਹੋਇਆ ਕਹਿੰਦਾ ਮੈਂ ਨਹੀਂ ਪਰਤੀ ਹੁਣਾ ਮੈਂ ਕਰਤ ਕਰਨੀ ਹੈ ਇੱਕ ਤੇ ਉਹ ਨਹੀਂ ਸਾਈ ਹੋਇਆ ਜੀ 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 ਤੇ ਉਹਦੇ ਭਰਾ ਬਣ ਗਿਆ ਸਾਈ ਜੀ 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 ਹੈ ਆ ਸੋਣ ਬਣ ਗਿਆ ਜੀ ਉਹ ਪੁੰਨਾ ਜਿਹੜੀ ਪੁੰਨਾ ਸੀ ਮੇਰੀ ਮਾਂ ਸੀ ਜੀ ਪੁੰਨਾ ਮੇਰੀ ਮਾਂ ਚਲੋ ਕੋਈ ਨਾ ਚੁੱਪ ਕਰ ਦਿਓ ਪਾਪਾ ਜੀ ਬੜੇ ਭਾਪਕ ਹੋ ਰਿਹਾ ਕਿਉਂਕਿ ਉਹਨਾਂ ਦਾ ਜਿਹੜਾ ਹਮਸਫਰ ਸੀ ਜੀਵਨ ਸਾਥੀ ਸੀ ਉਹ ਮਤਲਬ ਉਹ ਵੀ ਮਾਂ ਜੀ ਤੇ ਸੌਣ ਵੀ ਮਰ ਗਿਆ ਗਿਆਨੋ ਹੁਣ ਕਪੂਸ ਰਿਹਾ ਜੀ ਗਿਆਨੋ ਕਪੂਸ ਰਿਹਾ ਜੀ ਜੀ ਤੇ ਤੇ ਖੁਲੀ ਉਹ ਪੁੱਢੀ ਹੋ ਗਈ ਆ ਖੜੀ ਜਮੀਨ ਵੀ ਉੱਥੇ ਪਈ ਹੈ ਬਾਗਪੁਰ ਰੈਵਲ ਜੀ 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 ਰੈਵਲ ਤੁਸੀਂ ਤੁਸੀਂ ਦੱਸਦੇ ਸੀ ਕਿ ਤੁਹਾਡੀ ਜਿਹੜੀ ਮਤਲਬ ਵਾਈਬ ਸੀਗੀ ਤੁਹਾਡੀ ਘਰ ਵਾਲੀ ਭਗਵਾਨ ਵਾਲਮੀਕੀ ਮਹਾਰਾ ਜੀ ਦੀ ਬੜੀ ਸੇਵਕ ਸੀ ਬੜੀ ਸੇਵਾ ਕਰਦੇ ਸੀ ਉਹਨਾਂ ਦੇ ਬਾਰੇ ਵਿੱਚ ਤੁਸੀਂ ਕੀ ਉਹਨਾਂ ਦੀ ਕੋਈ ਯਾਦ ਪੁਰਾਣੀ ਕਿ ਕਿੱਥੇ ਉਹ ਉਹਦੇ ਘਰ ਫੋਟੋ ਲਾਈ ਹੈ ਬਣਾਈ ਹੋਈ ਹੈ ਫੋਟੋ ਹਾਂਜੀ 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 ਬਹੁਤ ਸੋਹਣੀ ਫੋਟੋ ਜੀ ਸੋ ਸਾਥੀਓ ਸੋ ਸੱਚੀ ਤੇ ਪਾਕ ਸਾਫ ਰੂਹਾਂ ਨੇ ਇਹ ਜੋ ਭਗਵਾਨ ਵਾਲਮੀਕੀ ਮਹਾਰਾ ਜੀ ਦੇ ਚਰਨਾ ਦੇ ਵਿੱਚ ਲੱਗੀਆਂ ਹੋਈਆਂ ਨੇ ਸੋ ਇਹ ਇੱਕ ਬੇਨਤੀ ਵੀ ਕਰਦੇ ਇੱਕ ਬੜੇ ਪਰੇਸ਼ਾਨ ਐ ਮੈਂ ਜਿੱਥੇ ਮੌਜੂਦ ਆ ਇਸ ਟਾਈਮ ਇੱਥੇ ਆਸ-ਪਾਸ ਦੇ ਜਿਹੜੇ ਘਰ ਆ ਉਹ ਕ੍ਰਿਸਚੀਅਨ ਬਣ ਚੁੱਕੇ ਆ ਹਾਂ ਉਹ ਭਵਨ왈 ਮਿੱਕੀ ਮਹਾਰਾਜ ਜੀ ਉਹ ਭੈਣ ਸੀ ਜੀ ਉਹ ਭੈਣ ਸੀ ਉਹ ਰਾਵਲੋਂ ਵਿਆਹੀ ਸੀ ਜੀ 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 ਰਾਵਲ ਮੇਰੀ ਕਮੀਨੀ ਪਈ ਆ ਜੀ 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 ਹੈ ਜੀ ਇਹ ਜਾਂਦਾ ਨਹੀਂਗਾ ਮੇਰਾ ਮੁੰਡਾ ਵੀ ਛੋਟਾ ਜਾਂਦਾ ਇਹ ਛੋਟਾ ਆ ਜੀ ਸੋਨ ਮਰ ਗਿਆ ਜੀ ਉਹ ਗਿਆ ਨਾ ਮੇਂ ਰਾਇਆਂ ਬਹੁਤ ਇੱਥੇ ਹੁੰਦੀਆਂ ਸਾਡੀਆਂ ਜੀ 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 ਰਾਇਆਂ ਬਹੁਤ ਹੁੰਦੀਆਂ ਸਾਡਾ ਕੁਛ ਨਹੀਂ ਸਾਡਾ ਬਣਿਆ ਇੱਥੇ ਕੁਛ ਵੀ ਨਹੀਂ ਬਣਿਆ ਜੀ ਜੀ ਬਈ ਹੁਣ ਕੱਲਾ ਹੀ ਆ ਇੱਥੇ ਜੀ ਸੋ ਬਾਪੂ ਜੀ ਮੈਨੂੰ ਘਰੇ ਵੀ ਲੈ ਕੇ ਗਏ ਮੇਰੇ ਨਾਲ ਗੱਲਬਾਤ ਕੀਤੀ ਕਹਿੰਦੇ ਕਿ ਭਗਵਾਨ ਵਾਲਮੀ ਕੀ ਮਹਾਰਾ ਸਾਡੇ ਘਰ ਆ ਮੈਂ ਸੋ ਗਿਆ ਇਹਨਾਂ ਦੇ ਘਰੇ ਜਾ ਕੇ ਦੇਖ ਕੇ ਵੀ ਆਇਆ ਔਰ ਪਰਮਾਤਮਾ ਵਾਲਮੀ ਕੀ ਮਹਾਰਾ ਜੀ ਦਾ ਸਰੂਪ ਇਹਨਾਂ ਨੇ ਰੱਖਿਆ ਸੀ ਫਿਰ ਮੈਨੂੰ ਦੱਸਦੇ ਕਿੰਨੇ ਵਜੇ ਉੱਠ ਕੇ ਤੁਸੀਂ ਭਗਵਾਨ ਵਾਲਮੀ ਕੀ ਮਹਾਰਾ ਨੂੰ ਅਰਗਬਤੀ ਕਰਦੇ ਮੈਂ 3 ਵਜੇ ਵੀ 4 ਵਜੇ ਵੀ ਉੱਠ ਖੜੋ ਨਾ ਮੈਂ अच्छा मैं ਉਹਨਾਂ ਦੀ ਸ਼ਕਤੀ ਤੱਕ ਉਹ ਕਹਿੰਦੇ ਕਿ ਉਹਨਾਂ ਦੀ ਸ਼ਕਤੀ ਨਾਲ ਹੀ ਮੈਂ ਤੁਰਿਆ ਫਿਰਦਾ ਸੋ ਸਾਨੂੰ ਮਤੂ ਦੇ ਮੇਰੇ ਮੇਰੇ ਮੁੰਡੇ ਦੇ ਛੋਟੇ ਦੇ ਤੇਜੇ ਦੇ ਪੈਨਾ ਸੋਹਣ ਸੀ ਜੀ ਇੱਥੇ ਲੜਾਈ ਬਹੁਤ ਹੋਈ ਸਾਡੀ ਜੀ ਲੜਾਈ ਵੀ ਬਹੁਤ ਹੋਈ ਆ ਜੀ ਮੇਰਾ ਇਥੇ ਜੀ ਇੱਕ ਮੇਰੀ ਗੱਲ ਸੁਣ ਲਾ ਹੁਣ ਜੀ ਬੋਲੀ ਕਰੀਏ ਤੋ ਨਹੀਂ ਨਹੀਂ ਕੋਈ ਨਾ ਤੁਸੀਂ ਗੱਲ ਖੁੱਲ ਕੇ ਕਰੋ ਜਿਹੜੀ ਵੀ ਤੁਹਾਡੀ ਗੱਲ ਹੈ ਇਹ ਇਥੇ ਸੀ ਨੰਜੂ ਜੀ ਨੰਜੂ ਸਾਨੂੰ ਟਿਕਟ ਨਹੀਂ ਸੀ ਦਿੰਦਾ ਉਹ ਮਰ ਗਿਆ ਜੀ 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 ਸ਼ੀਬੋ ਸੀ ਸ਼ੀਬੋ ਨੇ ਕਰ ਲਈ ਜੀ ਸ਼ੀਬੋ ਵੀ ਉਹਦੇ ਮੁਤਾਬਕ ਤੇ ਰਹੀ ਜੀ ਤੇ ਉਹਨੂੰ 50 ਰੁਪਏ ਦੇ ਤੇ ਆ ਆ ਆ ਆ ਆ ਕਰੋ ਜੀ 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 ਅੱਜ ਮੈਂ ਤਾਂ ਬੜਾ ਦੁਖੀ ਹਾਂ ਮੈਂ ਮੇਰੀ ਕੰਤੋਂ ਕੰਦੀ ਉਹ ਤਰਸੇਂ ਦੀ ਹੈ ਨਹੀਂ ਜੀ ਦਾ ਆਪ ਕਬੂਤਰੀ ਚੜਨਾ ਜੀ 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 ਕਿਉਂ ਉਹ ਉਹਨੂੰ ਨਹੀਂ ਲੈਣਾ ਆਪਾ ਉਹ ਇਹ ਨੋਹੋ ਵੀ ਲੜਦੀਆਂ ਜੀ ਜੀ ਸੰਗਤ ਨੂੰ ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤੀ ਕਿ ਲੋਕ ਕਿਵੇਂ ਭਗਵਾਨ ਵਾਲਮੀਕੀ ਮਹਾਰਾ ਨੂੰ ਮੰਨਣ ਜਿਵੇਂ ਤੁਸੀਂ ਪੂਰਾ ਜੀਵਨ ਭਗਵਾਨ ਵਾਲਮੀਕੀ ਮਹਾਰਾ ਦੇ ਪ੍ਰਤੀ ਰਹਿਆ ਤੁਹਾਨੂੰ ਵੀ ਲੋਕ ਕਹਿੰਦੇ ਹੁੰਦੇ ਸੀ ਵੀ ਕ੍ਰਿਸਚਨ ਬਣਨਾ ਨਹੀਂ ਨਹੀਂ ਮੈਨੂੰ ਉਹ ਐਰ ਕੈਰ ਕਹਲ ਜੀਦਾ ਆ ਜੀ ਆਪਾਂ ਜਾ ਕੇ ਦੇ ਘਰ ਚੱਲਾਂਗੇ ਜੀ ਵੀ ਉਹ ਬੰਦਾ ਸਹੀ ਸੀ ਨੰਜੂ ਨੂੰ ਇਹਨੂੰ ਉਹਨੂੰ ਵੀ ਕਹਿੰਦੇ ਸੀ ਵੀ ਭਗਵਾ ਬਾਲਮੀਕ ਦਾ ਬਣ ਗਿਆ ਉਹ ਉਹਨੂੰ ਲਗਾਇਆ ਵੀ ਸੀ ਹੂੰ ਕੈਲ ਨੂੰ ਲਗਾਇਆ ਵੀ ਸੀ ਉਹ ਨਹੀਂ ਬਣਿਆ ਕ੍ਰਿਸ਼ਨ ਜੀ ਉਹ ਬੰਦਾ ਸਹੀ ਬਣਿਆ ਜੀ ਉਹ ਕਹਿੰਦਾ ਮੈਂ ਬਾਲਮੀਕ ਦਾ ਬੰਦਾ ਆ ਜੀ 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 ਹਾਂ ਜੀ ਪੇ ਦੁਨੀਆ ਤੇ ਕੋਈ ਨਹੀਂ ਕੋ ਕੋ ਮੰਦਾ ਕੋ ਕੋ ਕੋਈ ਨਹੀਂ ਮੰਦਾ ਬਪੂ ਗਉਣ ਬਾਲ ਮਿਕਨ ਜੀ ਉਹ ਉਥੇ ਫੇ ਬੰਦੇ ਭੇਜੇ ਭੇਜੇ ਇਥੋਂ ਜੀ ਕਰਤਾਰਪੁਰ ਜੀ ਉਹ ਹਰ ਬੋਂਦਾ ਜੀ ਤੇ ਇਹਨੂੰ ਨਾ ਪਾਓ ਹੁਣ ਆਮ ਪਾਰਟੀ ਨੂੰ ਬੰਦੇ ਨੇ ਮੈਨਾਂ ਕੋਈ ਪਾਉ ਬੋਟ ਜੀ ਮੇਰੀ ਗੱਲ ਸੁਣ ਲਓ ਧਿਆਨ ਨਾਲ ਜੀ ਇਹਨੂੰ ਵੋਟ ਨਾ ਪਾਓ ਇਹ ਵੋਟ ਤੇ ਹੁਣ ਬੜਾ ਪਹਿਲਵਾਨ ਬਣਿਆ ਹੋਇਆ ਜੀ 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 ਇਹ ਮੁੱਖ ਮੰਤਰੀ ਸੀ ਪਹਿਲਾਂ ਜੀ ਮੁੱਖ ਮੰਤਰੀ ਹੁਣ ਵੀ ਆ ਜੀ ਆ ਕੋਠੇ ਦੇਖ ਲੈ ਜਾ ਕੇ ਕਿੱਦਾਂ ਬਣਿਆ ਚਲੋ ਭਗਵਾਨ ਬਾਰਾਮੀ ਮੰਦਰ ਚੱਲ ਜੀ ਪਹਿਲਾਂ ਜੀ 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 ਚਲੋ ਚਲੋ ਮੈਂ ਤਾਂ ਸੋ ਦੋਸਤੋ ਮੈਂ ਇੱਕ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਦੋਂ ਦਾ ਪਪਾ ਜੀ ਉਹਨਾਂ ਦੇ ਜੀਵਨ ਸਾਥੀ ਦੇ ਥੋੜਾ ਜਿਹਾ ਚਲਾਣਾ ਕਰ ਗਿਆ ਤੇ ਉਹਨਾਂ ਦਾ ਕਰਕੇ ਥੋੜਾ ਦਿਮਾਗੀ ਸਤ ਉਹਨਾਂ ਨੂੰ ਵੀ ਵਿਗੜ ਗਿਆ ਪਰ ਕੋਈ ਕੁਛ ਕੁਛ ਗੱਲਾਂ ਸਹੀ ਵੀ ਦੱਸਦੇ ਆ ਕਿ ਅ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤੀ ਸਾਡੀ ਆਸਥਾ ਜਿਹੜੀ ਸ਼ਰਧਾ ਹੈ ਜੇ ਅਸੀਂ ਜੰਮੇ ਆ ਵਾਲਮਿਕੀ ਕੌਮ ਚ ਵਾਲਮਿਕੀ ਧਰਮ ਚ ਤੇ ਸਾਨੂੰ ਵਾਲਮਿਕੀ ਹੀ ਧਰਮ ਦੇ ਵਿੱਚ ਮਰਨਾ ਪੈਣਾ ਹੈ ਇਹ ਪੈਣਾ ਤੇ ਬਾਬਾ ਸਾਹਿਬ ਅਮੀਦਗਰ ਨੇ ਵੀ ਇਹ ਗੱਲ ਕਹੀ ਸੀ ਕਿ ਤੁਸੀਂ ਇੱਥੇ ਪੂਰੀ ਦੁਨੀਆ ਤੇ ਜਿੱਥੇ ਮਰਜੀ ਚੱਲ ਜਾਓ ਜਿਹੜੀ ਤੁਹਾਡੀ ਜਾਤ ਹੈ ਉਹ ਤੁਹਾਡੀ ਪਿੱਛਾ ਨਹੀਂ ਛੱਡ ਸਕਦੀ ਸੋ ਇਸ ਕਰਕੇ ਜਾਤ ਬਾਬਾ ਸਾਹਿਬ ਨੇ ਨਹੀਂ ਬਣਾਈ ਬਾਬਾ ਸਾਹਿਬ ਨੇ ਬਣਾਈ ਜੀ ਆਹ ਦੇਖੋ ਜਿਹੜਾ ਪੀਰ ਸਿੰਘ ਸੀ ਜੀ ਜੀ ਹਲੇ ਪਗਵਾਰ ਬਾਦਮੀ ਦੇ ਮੋਰੇ ਬੈਠੇ ਆ ਜੀ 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 ਆਹ ਨਕੋਦਰ ਜੀ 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 ਸੁਣ ਲਾ ਭਵਾ ਬਬਾ ਤੂੰ ਸੁਣ ਲਾ ਜਾਂ ਨਾ ਸੁਣ ਜੀ ਤੇ ਮੈਨੂੰ ਐਰ ਕੋ ਅੰਗਰੇਜ਼ ਜੀ ਇੱਕ ਨਹੀਂ ਸੀ ਮੰਦਾ ਦੂਜਾ ਚੋਰੀ ਲੈ ਗਿਆ ਸਾਨੂੰ ਜੀ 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 ਉਹ ਦੇਖ ਲੈ ਭਗਵਾਨ ਬਾਲਮੀ ਦੇ ਮੋਰੇ ਬੈਠੇ ਕਿ ਨਹੀਂ ਬੈਠੇ ਬੈਠੇ ਸਹੀ ਗੱਲ ਹੈ ਬੈਠੇ ਆ ਸਹੀ ਗੱਲ ਹੈ ਤੇ ਬਾਕੀ ਭਗਵਾਨ ਬਾਲਮੀ ਦੇ ਬੰਦੇ ਦੇ ਇੱਕ ਕਹਿੰਦੇ ਸੀ ਸਾਨੂੰ ਪੈਸੇ ਮਿਲਦੇ ਆ ਸਾਨੂੰ ਪੈਸੇ ਮਿਲਦੇ ਜੀ ਜੀ ਇਹ ਸਾਡੇ ਲੋਕ ਹੈਗੇ ਆ ਲਾਈ ਲੱਗ ਲਾਈ ਲੱਗ ਹੂੰ ਲਾਈ ਲੱਗ ਹੈਗੇ ਆ ਮਗਰ ਆ ਜਾਂਦੇ ਇਹ ਮਗਰ ਲੱਗ ਜਾਂਦੇ ਆ ਤੇ ਮਗਰ ਲੱਗੇ ਇਦਾਂ ਕਰਦੇ ਮੇਰੇ ਕੰਤੋਂ ਹਲੇ ਉਹ ਮੇਰਾ ਸਾਰਾ ਇੱਕ ਛੋਟਾ ਜਿਹਾ ਜੀ ਜੀ ਜੀਲਾ ਤੇ ਉਹ ਤੇ ਜਿਹੜੀਆਂ ਇਹ ਇੱਟਾਂ ਸੀ ਹੂੰ ਜਿਹੜੇ ਕੋਠੇ ਸੀ ਸਾਰੇ ਢਾ ਟੂ ਕੇ 50 ਹਜ਼ਾਰ ਨੂੰ ਕਿੱਲਾ ਵੇਚ ਦਿੱਤਾ ਜੀ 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 50000 ਨੂੰ ਕਿੱਲਾ ਵੇਚਿਆ ਜੀ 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 ਤੇ ਹੁਣ ਤੁਸੀਂ ਲਾਸਟ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਸੰਗਤ ਭਗਵਾਨ ਵਾਲ ਜਿਵੇਂ ਤੁਸੀਂ ਭਗਵਾਨ ਵਾਲ ਕੀ ਮਹਾਰਾਜ ਨੂੰ ਮੰਨਦੇ ਰਹੇ ਆ ਤੁਹਾਡੀਆਂ ਸਾਰੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਦੀਆਂ ਸਾਰਾ ਬੋ ਤੁਹਾਨੂੰ ਮਿਲਿਆ ਤੇ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੀ ਤੁਹਾਡੀ ਵੀਡੀਓ ਆ ਤੁਹਾਡੀ ਲੱਖਾਂ ਲੋਕਾਂ ਨੇ ਤੁਹਾਡੀ ਵੀਡੀਓ ਦੇਖਣੀ ਆ ਵੀਡੀਓ ਸ਼ੇਅਰ ਵੀ ਬਹੁਤ ਲੋਕਾਂ ਨੇ ਕਰਨੀ ਆ ਅੱਛਾ ਤੇ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ ਕੀ ਭਗਵਾਨ ਵਾਲਮੀ ਕੀ ਮਾਰਾ ਹਾਂ ਕਿ ਭਗਵਾਨ ਵਾਲਮੀ ਦੇ ਬੰਦੇ ਬਣ ਜਾਓ ਜੀ ਤੋ ਉਹ ਵਾਲਮੀ ਦੇ ਮੰਦਰ ਬੰਦੇ ਬਣ ਜਾਓ ਇਹ ਭਗਵਾਨ ਵਾਲਮੀ ਕੋ ਬਹੁਤ ਤਕੜਾ ਸੈਛਾਇਆ ਤੇ ਅਹਲੇ ਧੋਬੀ ਘਾੜ ਦੇ ਕੋਲ ਜਮੀਨ ਪਈ ਉਹਨਾਂ ਦੀ ਜੀ ਮੈਂ ਉਹ ਵੀ ਜ਼ਮੀਨ ਛਡਾਉਣੀ ਆ ਠੀਕ ਆ ਜੀ ਠੀਕ ਆ ਮੈਂ ਕੱਲੇ ਨਹੀਂ ਛਡਾਉਣੀ ਮੈਂ ਉਹ ਨਹੀਂ ਅਸੀਂ ਤੇਰੇ ਨਾਲ ਆ ਬੱਪੂ ਅਸੀਂ ਤੇਰੇ ਨਾਲ ਆ ਸੋ ਦੋਸਤੋ ਸੋ ਇਹ ਸੀ ਬੱਪੂ ਸੁੱਚਾ ਸਿੰਘ ਜੀ ਸੋ ਮੈਂ ਇੱਥੇ ਆਇਆ ਸੀ ਕਿਤੇ ਤੇ ਅ ਇੱਥੇ ਆਪਾਂ ਨੂੰ ਮਿਲੇ ਔਰ ਇਹਨਾਂ ਨਾਲ ਮਿਲ ਕੇ ਵਧੀਆ ਵੀ ਲੱਗਾ ਰੂ ਇਹਨਾਂ ਦੀ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਾ ਸੋ ਬੇਨਤੀ ਵੀ ਆ ਨਾ ਜਿਲ੍ਹੇ ਦਰਦ ਵੀ ਆ ਕਿ ਜਿੱਥੇ-ਜਿੱਥੇ ਆਪਣੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਜਾਂ ਜਿੱਥੇ-ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਮੰਦਿਰਾਂ ਤੇ ਨਜਾਇਜ਼ ਕਬਜ਼ੇ ਹੋਇਆ ਵਾ ਕਾਫੀ ਇਦਾਂ ਦੇ ਬਹੁਤ ਸਾਰੇ ਪਿੰਡ ਆ ਆਹੋ ਤੇ ਉਹ ਉਹ ਵੀ ਉਹਨਾਂ ਨੂੰ ਸਾਰਾ ਹਿਸਟਰੀ ਪਤਾ ਆ ਹਿਸਟਰੀ ਦਾ ਪਤਾ ਮੈਨੂੰ ਤੇ ਸਾਰਾ ਪਤਾ ਇਸ ਕਰਕੇ ਬੇਨਤੀ ਆ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਸੋ ਬਾਪੂ ਜੀ ਦੀ ਆਵਾਜ਼ ਨੂੰ ਬੁਲੰਦ ਕਰਿਓ ਉਹ ਚਾਹੁੰਦੇ ਆ ਕਿ ਸਮਾਜ ਪਰਮਪੀਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਮੰਨੇ ਜੈ ਵਾਲਮੀਕੀ ਜੈ ਭੀਮ